ਜੀ ਸਰ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ। ਕੀ ਵੇਖਦੇ ਜੀ, ਬਹੁਤ ਵਧੀਆ। ਮੈਂ ਸੂਬਾ ਸਿੰਘ ਸਰਪੰਚ ਹਕੀਮਪੁਰ ਤੋਂ। ਬਾਕੀ ਬੜਾ ਵਧੀਆ ਕੰਮ ਚੱਲਣ ਡਿਆ, ਲੋਕਾਂ ਦਾ ਸਾਥ ਆ, ਸੰਯੋਗ ਆ, ਰਲ ਮਿਲ ਕੇ ਕੰਮ ਕਰਨ ਡਏ ਆ। ਕੋਈ ਪਾਰਟੀਬਾਜ਼ੀ ਨਹੀਂ, ਕੋਈ ਕੁਛ ਨਹੀਂ। ਜਿਹੜੇ ਬਰਖਲਾਫ ਵੀ ਉਹ ਵੀ ਸਾਡੇ ਨਾਲ ਆ ਅਤੇ ਪਿੰਡ ਦਾ ਵਿਕਾਸ ਹੋਣ ਡਿਆ, ਬਹੁਤ ਵਧੀਆ ਹੋਣ ਡਿਆ। ਬਾਕੀ ਰਲ ਮਿਲ ਕੇ ਕੰਮ ਕਰਨ ਡਏ ਆ, ਪੈਸੇ ਆਈ ਜਾਂਦੇ ਆ, ਨਾਲੋਂ ਨਾਲ ਲਾਈ ਜਾਂਦੇ ਆ। ਜਿਹੜਾ 70 ਸਾਲ ਦਾ ਗੰਦ ਸੀ ਪਿੰਡ ਦਾ, ਨਾਲੀਆਂ ਗਲੀਆਂ ਦਾ, ਲੋਕੀ ਪਹੁੰਚੇ ਚੁੱਕ ਕੇ ਲੰਘਦੇ ਰਹੇ ਵਿਚਾਰੀਆਂ ਬੁੱਢੀਆਂ, ਉਹ ਮੈਂ 3-4 ਮਹੀਨਿਆਂ 'ਚ ਹੀ ਟਾਇਲ ਲਾ ਕੇ ਐਨ ਇੱਕ ਨੰਬਰ ਕਰ ਦਿੱਤਾ।
ਉਹ ਪਿਛਲੀ ਪੰਚਾਇਤ ਤੋਂ ਮੈਂ ਕੰਮ ਅਧੂਰੇ ਰਹਿ ਚੁੱਕੇ ਸੀ, ਜਿਹੜੇ ਹੁਣ ਤੁਹਾਡੀ ਅਗਵਾਈ 'ਚ ਪੂਰੇ ਕਰਾਏ ਜਾਣ?
ਹਾਂਜੀ ਹਾਂਜੀ, ਹੁਣ ਮੈਂ ਕੀਤੇ ਆ ਪੂਰੇ।
ਕਿਹੜੇ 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 ਕੰਮ?
ਕਿਵੇਂ ਨਾਲੀਆਂ ਦਾ ਸੀ, ਸੀਵਰ ਪਾਣੀ ਦਾ ਸੀ, ਉਹ ਵੀ ਟੋਆ ਪਟਾ ਤਾ। ਬਾਕੀ ਮੜੀਆਂ ਦਾ ਬਹੁਤ ਜ਼ਿਆਦਾ ਗੰਦ ਸੀ, ਉਹ ਵੀ ਹੁਣ ਮੜੀਆਂ ਦਾ ਕੰਮ ਚਾਲੂ ਕਰਾਇਆ, ਨਲਕਾ ਨੁਲਕਾ ਲਾਉਣ ਲੱਗੇ ਆ। ਬਾਕੀ ਟਾਇਲ ਟੂਲ ਲਵਾ ਕੇ ਐਨ ਵਧੀਆ ਪਿੰਡ ਦੀ ਰੌਣਕ ਬਣਾਵਾਂਗੇ, ਪਿੰਡ ਦੀ ਸ਼ਾਨ ਬਣਾਵਾਂਗੇ।
ਤੇ ਸਰਪੰਚ ਸਾਹਿਬ, ਤੁਸੀਂ ਆਮ ਦੇਖਿਆ ਹੋਏਗਾ ਜਦੋਂ ਪਿੰਡਾਂ ਦੇ ਵਿੱਚ ਜਾਈਦਾ, ਬਾਹਰਲੇ ਪਿੰਡਾਂ 'ਚ, ਉੱਥੇ ਲਾਈਟਾਂ ਲੱਗੀਆਂ ਹੁੰਦੀਆਂ, ਫੁੱਲ ਬੂਟੇ ਲੱਗੇ ਹੁੰਦੇ ਆ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਲਾਇਬ੍ਰੇਰੀ ਹੁੰਦੀ ਆ, ਸੋ ਬੱਚਿਆਂ ਵਾਸਤੇ ਓਪਨ ਜਿਮ ਹੁੰਦੀ ਆ ਤੇ ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਇੱਦਾਂ ਦੀ ਸੁੱਖ ਸਹੂਲਤ ਹੈਗੀ ਆ?
ਸੁੱਖ ਸਹੂਲਤ ਹੈ ਜ਼ਰੂਰ ਸੀ, ਦਿੰਦੇ ਨੇ, ਪਰ ਸਾਡੇ ਪਿੰਡ ਥਾਂ ਦੀ ਕਮੀ ਕਰਕੇ ਸਾਨੂੰ ਉਹ ਅਸੀਂ ਨਹੀਂ ਕਰ ਸਕਦੇ। ਜਿਹੜਾ ਅਸੀਂ ਵਾਲੀਬਾਲ ਗਰਾਊਂਡ ਆ, ਉਹ ਮੈਂ ਧਰਮਸ਼ਾਲਾ ਵਿੱਚ ਥਾਂ ਥੋੜ੍ਹਾ ਜਿਹਾ ਪਿਆ ਸੀ, ਉੱਥੇ ਮੈਂ ਬਣਵਾ ਕੇ ਪਰਸੋਂ ਦਾ ਚਾਲੂ ਕਰਤਾ। ਉਹ ਲੋਕੀ ਖੇਡਣ ਡਏ ਨੇ, ਮੌਜਾਂ ਲੈਣ ਡਏ ਆ। ਹੁਣ ਮੇਰੀ ਬੇਨਤੀ ਆ, ਥੋੜ੍ਹਾ ਜਿਹਾ ਹੁਣ ਧਰਮਸ਼ਾਲਾ ਦਾ ਕੰਮ ਹੋ ਗਿਆ ਕਰਕੇ ਅਤੇ ਜਿੰਮ ਦਾ ਸਮਾਨ ਲਿਆ ਕੇ ਅਤੇ ਪਿੰਡ ਵਾਸਤੇ ਮੈਂ ਲਾਵਾਂਗਾ, ਪਿੰਡ ਦੀ ਸਹੂਲਤ ਕਰਾਂਗਾ। ਜਿੱਥੇ ਵੀ ਪਿੰਡ ਦਾ ਔਖੀ ਭਾਈ ਕਰਦਾ, ਅੱਧੀ ਰਾਤੀ ਯਾਦ ਕਰਦਾ, ਮੈਂ ਅੱਧੀ ਰਾਤੀ ਹਾਜ਼ਰ ਹੁੰਦਾ। ਮੈਂ ਕਿਤੇ ਨਾ ਨਹੀਂ ਕੀਤੀ।
ਸਰ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ, ਜਿਹੜੇ ਯੋਗ ਲੋਕ ਹੁੰਦੇ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਸੋ ਉਹ ਗਰੀਬ ਤੱਕ ਰਾਸ਼ਨ ਨਹੀਂ ਪਹੁੰਚਦਾ।
ਔਰ
ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਸਮੱਸਿਆ ਹੈਗੀ ਹੈ ਤਾਂ?
ਸਮੱਸਿਆ ਹੈਗੀ ਆ ਜੀ, ਜਿਹੜੇ ਗਰੀਬ ਆ ਨਾ, ਉਹਨਾਂ ਨੂੰ ਰਾਸ਼ਨ ਨਹੀਂ ਮਿਲਣ ਡਿਆ। ਜਿਹੜੇ 10-10 ਕਿੱਲੇ ਵਾਲੇ ਪੈਲੀ ਵਾਲੇ ਮਾਲਕ ਆ, ਮੁਲਾਜ਼ਮ ਨੇ, ਉਹਨਾਂ ਨੂੰ ਰਾਸ਼ਨ ਮਿਲਣ ਡਿਆ। ਇਹ ਪਹਿਲਾਂ ਹੀ ਸਰਕਾਰ ਨੇ ਕੀਤਾ, ਹੁਣ ਮੈਂ ਕਰਨ ਡਿਆ। ਮੇਰੀ ਬੇਨਤੀ ਆ ਵੀ ਹੁਣ ਮੈਂ ਨਵੇਂ ਰਾਸ਼ਨ ਬਣਾਵਾਂ, ਜਿਹਨਾਂ ਦੇ ਗਰੀਬਾਂ ਦੇ ਕੱਟ ਕੇ ਵਧੀਆ ਬਣਾਵਾਂ ਅਤੇ ਜਿਹੜੇ ਤਗੜੇ ਬੰਦੇ ਆ ਉਹਨਾਂ ਦੀ ਇਨਕੁਆਇਰੀ ਕਰਾ ਕੇ ਕਟਾਵਾਂ। ਇਹ ਮੇਰੀ ਬੇਨਤੀ ਹੈ ਸਰਕਾਰ ਨੂੰ ਵੀ, ਗਰੀਬਾਂ ਨੂੰ ਹੀ ਰਾਸ਼ਨ ਦਿੱਤਾ ਜਾਵੇ।
ਸਰ, ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਹਨ ਉਹ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਸੋ ਨਜਾਇਜ਼ ਨਾ ਪਾਈ ਜਾਂਦੇ ਨੇ।
ਵੇਖੋ ਜੀ, ਮੇਰੀ ਗੱਲ ਜਿਹੜੀ ਨਰੇਗਾ ਦੀ ਗੱਲ ਕਰਦੇ ਆ, ਨਰੇਗਾ ਵੇਖੋ, ਨਰੇਗਾ ਵਾਲਾ ਕੋਈ ਵੀ ਮੈਨੂੰ ਅੱਜ 15 ਦਿਨ ਹੋ ਗਿਆ ਲੋਕਾਂ ਦੇ ਘਰਾਂ 'ਚ ਫਿਰਦਿਆਂ, ਕੋਈ ਵੀ ਦਿਹਾੜੀ ਲਾ ਕੇ ਰਾਜੀ ਨਹੀਂ।
ਤੁਹਾਡੀ ਅਗਵਾਈ 'ਤੇ ਕਿਵੇਂ ਦੇਖਿਆ ਜਾਏਗਾ?
ਮੈਨੂੰ ਬੰਦੇ ਬਾਹਰੋਂ ਲਿਆ ਕੇ ਕੰਮ ਕਰਾਉਣਾ ਪੈਣ ਡਿਆ।
ਇਹਦਾ ਕਾਰਨ ਕੀ ਜੇ?
ਕਾਰਨ ਕੀ ਆ? ਗਰਮੀ ਮੈਂ ਕਿਹਾ ਵੀ ਚੱਲਣ ਡਈਆਂ ਇੱਟਾਂ ਲੱਗਣ ਡਿਆ ਮਿੱਟੀ ਮੁੱਟੀ, ਆਂਦਾ ਇਹ ਨਹੀਂ ਕਰਨਾ, ਇਹ ਦਾਤੀ ਵਾਲਾ ਕੰਮ ਹੈ। ਕੋਈ ਦਾਤੀ ਵਾਲਾ ਕਿਹੜਾ ਕੰਮ ਆ ਜੀ? ਬਹਿ ਕੇ ਕਿਹੜਾ ਕੰਮ ਜਨਾਨੀ ਕਰ ਸਕਦੀ ਆ, ਬੰਦਾ ਕਰ ਸਕਦਾ? ਮੈਂ ਆਪਣੇ ਬੰਦੇ ਭੇਜ ਦਿਓ ਆਪਣੇ ਥਾਂ।
ਨਕਦ ਪੈਸੇ ਦੇਣ ਡਏ ਅਸੀਂ, ਜਾਂ ਉਹ ਜਦੋਂ ਪੈਸੇ ਆਉਂਦੇ ਅਸੀਂ ਉਸ ਮੌਕੇ ਪੈਸੇ ਦੇਣ ਡਏ ਆ। ਕੰਮ ਕਰਕੇ ਕੋਈ ਰਾਜੀ ਨਹੀਂ।
ਸਰ, ਕੱਚੇ ਕੋਠਿਆਂ ਗ੍ਰਾਂਟਾਂ ਪਿੰਡਾਂ 'ਚ ਆਈਆਂ, ਹਾਂਜੀ। ਫਾਰਮ ਭਰੇ ਗਏ ਆ, ਤੁਹਾਡੇ ਆਪ ਜੀ ਦੇ ਪਿੰਡ ਦੇ ਵਿੱਚ ਕਿੰਨੇ ਕੱਚੇ ਕੋਠੇ ਗ੍ਰਾਂਟ ਆਏ?
ਮੇਰੇ 14 ਗ੍ਰਾਂਟਾਂ ਆਈਆਂ ਸੀ, ਜਿਹਦੇ ਵਿੱਚੋਂ 12 ਹੀ ਮਿਲੀਆਂ। ਇੱਕ ਦੋ ਰਹਿ ਗਏ, ਉਹ ਆਪਣੀ ਗਲਤੀ ਨਾਲ ਰਹਿ ਗਏ। ਮੈਂ 12 ਕੋਠਿਆਂ ਦੇ ਕੋਠੇ ਲੋਕਾਂ ਨੂੰ 1 ਲੱਖ ਲੱਖ ਰੁਪਈਆ ਪਾ ਤਾ, ਹੁਣ ਇੱਕ ਇੱਕ ਕਿਸ਼ਤ ਰਹਿ ਗਈ ਆ, ਉਹ ਵੀ ਰੱਬ ਸੁੱਖ ਪਲਸਤਰ ਕਰਾਉਣ ਡਿਆ, 10-15 ਦਿਨਾਂ 'ਚ ਉਹ ਵੀ ਪੈ ਜਾਣੀ ਆ।
ਸਰ, ਪਿੰਡਾਂ ਦੇ ਵਿੱਚ ਕਈ ਵਾਰੀ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀ ਧੱਕੇ ਖਾਣੇ ਪੈਂਦੇ ਆ, ਸਮਾਂ ਵੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ।
ਹਾਂਜੀ।
ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੈ, ਕਿਵੇਂ ਦੇਖਦੇ ਹੋ?
ਇਹ ਜਿੱਥੋਂ ਤੱਕ ਮੇਰੀ ਜ਼ਿੰਮੇਵਾਰੀ ਆ, ਮੈਂ ਆਪਣੀ ਸਮਝਦਾ, ਅੱਜ ਤੱਕ ਤਾਂ ਨਾ ਮੈਂ ਕਿਸੇ ਨੂੰ ਥਾਣੇ ਜਾਣ ਦਿੱਤਾ, ਪਹਿਲਾਂ ਵੀ ਨਹੀਂ ਜਾਣ ਦਿੱਤਾ, ਹੁਣ ਵੀ ਮੈਂ ਜਾਣ ਦਿੰਦਾ। ਇੱਥੇ ਘਰ ਬਹਿ ਕੇ ਹੀ ਅਸੀਂ ਗੱਲਬਾਤ ਕਰਕੇ ਦੋਵਾਂ ਪਾਰਟੀਆਂ ਨੂੰ ਸਮਝਾਈਦਾ। ਭਾਵੇਂ ਰਾਤ 12 ਵਜੇ ਕੋਈ ਝਗੜਾ ਤੇ 12 ਵਜੇ ਹੀ ਘਰ ਜਾਂਦਾ ਮੈਂ, ਜਾ ਕੇ ਹੀ ਫੈਸਲਾ ਕਰਦਾ, ਜਾਂ ਮੈਂ ਨਾ ਜਾਵਾਂ ਤੇ ਮੈਂ ਬੇਟੇ ਨੂੰ ਭੇਜ ਦਿੰਦਾ।
ਸੋ ਤੁਸੀਂ ਆਮ ਦੇਖਿਆ ਹੈਗਾ ਜਦੋਂ ਪਿੰਡਾਂ ਦੇ ਵਿੱਚ ਰਾਸ਼ਨ ਆਉਂਦਾ ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਵੱਲੋਂ ਆਉਂਦਾ, ਸੋ ਗਰੀਬ ਕਿਤੇ ਨਾ ਕਿਤੇ ਧੜੇਬੰਦੀ ਹੁੰਦੀ ਆ ਤਾਂ ਗਰੀਬ ਤੱਕ ਪੁੱਜਦਾ ਨਹੀਂ ਹੁੰਦਾ। ਉਹ ਕਿਵੇਂ ਦੇਖਿਆ ਜਾਏ ਤੁਹਾਡੀ ਅਗਵਾਈ ਦੇ ਵਿੱਚ?
ਮੇਰੇ ਪਿੰਡ ਵਿੱਚ ਧੜੇਬੰਦੀਆਂ ਪਹਿਲਾਂ ਹੈਗੀਆਂ ਸੀ, ਲੇਕਿਨ ਜਦੋਂ ਦੀ ਸਾਡੀ ਸਰਕਾਰ ਆਈ ਹੈ ਨਾ ਆਮ ਪਾਰਟੀ, ਉਦੋਂ ਦਾ ਕੋਈ ਧੜਾ ਨਹੀਂ ਮੈਂ ਰਹਿਣ ਦਿੱਤਾ। ਕੋਈ ਵੀ ਗਰੀਬ ਨੂੰ ਵੀ ਮਿਲਣ ਡਿਆ, ਅਮੀਰ ਨੂੰ ਵੀ, ਜਿਨ੍ਹਾਂ ਦੇ ਕਾਰਡ ਬਣੇ ਉਹਨਾਂ ਸਾਰਿਆਂ ਨੂੰ ਹੀ ਮਿਲਣ ਡਿਆ।
ਸਰ, ਨੌਜਵਾਨਾਂ ਦਾ ਇਲੈਕਸ਼ਨ 'ਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ ਦੇ ਕਾਫੀ ਨੌਜਵਾਨ ਹੋਣਗੇ।
ਹਾਂਜੀ, ਹਾਂਜੀ।
ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਕੀ ਵੀ ਉਹ ਲੋਕਾਂ ਨੂੰ ਗ੍ਰਾਂਟਾਂ ਦੇ ਦਿੱਤੀਆਂ ਤੇ ਬਾਕੀ ਉਹ ਵਾਲੀਬਾਲ ਬਣਾ ਤੀ ਆ, ਖੇਡਣ ਡਏ ਨੇ। ਬਾਕੀ ਰੁਜ਼ਗਾਰ ਵੱਲੋਂ ਅਸੀਂ ਕਹਿਣ ਡਏ ਆ, ਸਾਡਾ ਕੰਮ ਵਾਧੂ ਆ, ਮੜੀਆਂ ਦਾ ਕੰਮ ਚੱਲਣ ਡਿਆ, ਉੱਥੇ ਬੰਦੇ ਪੰਜ ਸੱਤ ਲੋੜ ਆ, 10 ਲੱਗੋ, ਲੇਕਿਨ ਅਸੀਂ ਆਵਾਂ ਸਾਵਾਂ ਬੰਦੇ ਲਿਆ ਕੇ ਤੇ ਲਾਉਣ ਡਏ ਆ। ਹੁਣ ਝੋਨੇ ਦਾ ਸੀਜ਼ਨ ਵੀ ਹੈਗਾ, ਥੋੜ੍ਹਾ ਜਿਹਾ ਬੰਦੇ ਘੱਟ ਮਿਲਦੇ ਆ।
ਸਰ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ?
ਇਹ ਬਹੁਤ ਸੋਹਣੀ ਗੱਲ ਆ, ਸਾਡੇ ਪਿੰਡ ਦਾ ਮਾਹੌਲ ਠੀਕ ਆ, ਕੋਈ ਇਹੋ ਜਿਹਾ ਨਹੀਂ ਹੈਗਾ। ਬਾਕੀ ਮਿਹਰ ਆ, ਕੋਈ ਨਸ਼ਾ ਨਹੀਂ ਵੇਚਣ ਦਾ, ਨਹੀਂ ਖਾਂਦਾ ਨਹੀਂ, ਬਹੁਤ ਬਹੁਤ ਜ਼ਿਆਦਾ ਮਿਹਰ ਆ ਸਾਡੇ ਪਿੰਡ, ਬਹੁਤ ਵਧੀਆ, ਇਹ ਗੱਲੋਂ ਤਰੱਕੀ ਕਰ ਗਿਆ ਜੀ।
ਸਰ, ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ?
ਇਹ ਠੀਕ ਆ।
ਤੇ ਸਕੂਲ ਕਿੰਨਵੀਂ ਤੱਕ ਆ, ਕੀ ਲੋੜ ਹੈਗੀ ਆ?
ਸਕੂਲ ਥਾਂ ਥੋੜ੍ਹਾ ਸੀ, ਅੱਠਵੀਂ ਤੱਕ ਬਣਿਆ, ਇੱਕ ਪ੍ਰਾਇਮਰੀ, ਇੱਕ ਅੱਠਵੀਂ ਤੱਕ ਵੱਖਰਾ ਬਣਿਆ। ਟੀਚਰ ਸੁਭਾਨ ਵਧੀਆ ਨੇ, ਸਾਡਾ ਸਾਥ ਦਿੰਦੇ ਨੇ, ਅਸੀਂ ਵੀ ਦਿੰਦੇ ਹਾਂ ਉਹਨਾਂ ਦਾ।
ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ? ਪਿੰਡ ਵਾਲਿਆਂ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿੱਟਿਆ।
ਪਿੰਡ ਵਾਲਿਆਂ ਨੂੰ ਮੈਸੇਜ ਇਹ ਵੀ ਹਾਂਜੀ, ਹਾਂਜੀ।
ਜੋ ਮੈਸੇਜ ਕੀ ਦੇਣਾ ਚਾਹੋਗੇ?
ਮੈਸੇਜ ਇਹੋ ਹੀ ਆ ਵੀ ਰਲ ਮਿਲ ਕੇ ਕੰਮ ਕਰੀਏ, ਰਲ ਮਿਲ ਕੇ ਕੰਮ ਕਰੀਏ, ਰਲ ਮਿਲ ਕੇ ਸਾਥ ਦਈਏ, ਔਖੀ ਭਾਰੀ ਦੇ ਨਾਲ ਖੜੀਏ ਇੱਕ ਦੂਜਾ। ਈਰਖਾ ਵਿੱਚ ਜਦੋਂ ਜਿੱਦਬਾਜ਼ੀ ਕਰੀਏ, ਈਰਖਾ ਵੱਧਦੀ ਆ, ਉਹ 'ਚ ਕੋਈ ਫਾਇਦਾ ਨਹੀਂ ਹੁੰਦਾ ਨਿਕਲਦਾ। ਮੈਂ ਤੇ ਪਿੰਡ ਨੂੰ ਇਹੋ ਬੇਨਤੀ ਕਰਨਾ, ਜਿੱਥੇ ਸਾਡੀ ਮਦਦ ਆ, ਲੋੜ ਆ ਸਾਡੀ, ਅਸੀਂ ਖੜ੍ਹਨੇ ਹਾਂ। ਮੈਂ ਕਿਸੇ ਨੂੰ ਠੀਕ ਨਾ ਹੋਵਾਂ ਤਾਂ ਮੈਂ ਬੇਟੇ ਨੂੰ ਭੇਜ ਦਿੰਦਾ।